ਹੈ ਕਿ ਪਿੰਡ ਵਜ਼ੀਰਾਬਾਦ ਸਰਹੰਦ ਬਲਾਕ ਦੇ ਵਿੱਚ ਜਿੱਥੇ ਇੰਡਸਟਰੀਅਲ ਪਾਰਕ ਬਣਾਉਣ ਲਈ ਤਕਰੀਬਨ 52 ਕਰੋੜ ਰੁਪਏ ਦੀ FD ਸੀਗੀ ਔਰ ਜਿਹਦਾ 4.5 ਕਰੋੜ ਰੁਪਈਆ ਵਿਆਜ ਤਕਰੀਬਨ ਸਾਲ ਦਾ ਆਉਂਦਾ ਸੀਗਾ, ਅੱਜ ਪਤਾ ਚੱਲਿਆ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਘਪਲਾ ਹੋਇਆ ਆ, ਫਰਾਡ ਹੋਇਆ। ਜੋ ਲੋਕ ਕਹਿ ਰਹੇ ਨੇ ਕਿ ਲੋਕ ਤਾਂ ਇਹ ਕਹਿ ਰਹੇ ਨੇ ਕਿ ਸ਼ਾਇਦ ਸਾਰੀ ਦੀ ਸਾਰੀ, ਉਹਨੇ ਪੱਤਰਕਾਰ ਸਾਥੀ ਵੀ ਕਹਿ ਰਹੇ ਸੀਗੇ ਕਿ ਸਾਰੀ ਦੀ ਸਾਰੀ FD ਜਿਹੜੀ ਹੈ ਉਹ ਜਿਹੜੀ ਹੈ ਉਹਦੇ ਪੈਸੇ ਕਢਾ ਲਏ ਗਏ ਨੇ ਔਰ ਕੋਈ ਕਹਿ ਰਿਹਾ 32 ਕਰੋੜ, ਕੋਈ ਕਹਿ ਰਿਹਾ ਕੁਛ, ਕੋਈ ਕੁਛ ਕਹਿ ਰਿਹਾ, ਪਰ ਜਿਹੜੀ FIR ਹੋਈ ਹੈ ਉਹ ਕੋਈ ਤਕਰੀਬਨ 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 5 ਲੱਖ ਰੁਪਏ ਦੀ BDO Sirhind ਵੱਲੋਂ ਕਰਾਈ ਗਈ ਹੈ। ਮੈਂ ਅੱਜ ਇੱਥੇ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਵਜ਼ੀਰਾਬਾਦ ਦੇ ਬਾਰੇ ਦੇ ਵਿੱਚ ਮੈਂ ਲਗਾਤਾਰ ਜਿੱਦਣ ਦੀ ਸਰਕਾਰ ਬਣੀ ਹੈ ਤਕਰੀਬਨ 5-7 ਵਾਰ ਸੋਸ਼ਲ ਮੀਡੀਆ ਤੇ ਧਰਨੇ ਲਾ ਕੇ ਇਹ ਗੱਲ ਕਹਿੰਦਾ ਆ ਰਿਹਾ ਕਿ ਵਜ਼ੀਰਾਬਾਦ ਦੇ ਪੰਚਾਇਤ ਦੇ ਫੰਡਾਂ 'ਚ ਘਪਲਾ ਹੋ ਰਿਹਾ ਹੈ, ਉਹਨੂੰ ਦੇਖ ਲਿਆ ਜਾਵੇ। ਅਸੀਂ RTIਆਂ ਪਾਈਆਂ, ਸਾਨੂੰ ਕੋਈ ਉਹਦੀ ਸਟੇਟਮੈਂਟ ਨਹੀਂ ਦਿੱਤੀ ਗਈ, ਕੋਈ ਕਿਸੇ ਤਰ੍ਹਾਂ ਦਾ ਸਾਨੂੰ ਬੈਂਕ ਦਾ ਅਕਾਊਂਟ ਦੇ ਵਿੱਚ ਕਿੰਨੇ ਪੈਸੇ ਹੈਗੇ ਨੇ ਨਹੀਂ ਸਾਨੂੰ ਦੱਸਿਆ ਗਿਆ, ਕਿੰਨੇ ਖਰਚੇ ਗਏ। ਇਹਦੇ ਨਾਲ ਨਾਲ ਇਹ ਜਿਹੜਾ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਮੌਜੂਦਾ ਸਰਪੰਚ ਜਿਹੜੇ ਬਣੇ ਸੀਗੇ, ਉਹਨਾਂ ਨੇ ਮੌਜੂਦਾ ਹਲਕਾ ਵਿਧਾਇਕ ਦੀ ਸ਼ਹਿ ਦੇ ਉੱਤੇ ਬਾਕੀ ਸਾਰਿਆਂ ਦੇ ਕਾਗਜ਼ ਕਟਾ ਦਿੱਤੇ ਸੀ ਔਰ ਪੂਰੀ ਪੰਚਾਇਤ ਅਨਅਪੋਜ਼ਡ ਸਾਡੇ MLA ਸਾਹਿਬ ਨੇ ਬਣਾਤੀ ਸੀ। ਅਸੀਂ ਧਰਨਾ ਵੀ ਲਾਇਆ ਸੀ ਇੱਥੇ ਉਸ ਵੇਲੇ। ਔਰ ਅੱਜ ਇਹ ਜੋ ਕੁਝ ਵੀ ਹੋ ਰਿਹਾ, ਨਾ ਮਹਿਕਮਾ ਦੱਸ ਰਿਹਾ ਕਿ ਪੈਸਾ ਹੈਗਾ ਕਿ ਨਹੀਂ ਹੈਗਾ, ਨਾ ਕੋਈ ਬੈਂਕ ਦੱਸ ਰਿਹਾ ਪੈਸਾ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਅੱਜ ਤੁਹਾਡੇ ਕੋਲੇ ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਖਦਸ਼ਾ ਹੈ, ਜੋ ਲੋਕਾਂ ਤੋਂ ਰਿਪੋਰਟ ਮਿਲ ਰਹੀ ਹੈ ਕਿ ਜਿਹੜਾ 52 ਕਰੋੜ ਰੁਪਈਆ ਸੀਗਾ, ਜਾਂ ਉਹ ਪੂਰਾ ਜਾਂ ਉਹਦੇ ਚੋਂ ਅੱਧਾ ਜਾਂ ਹੋਰ ਜੋ ਵੀ ਹੈਗਾ ਹੈ, ਜਿਹੜੀ ਵੀ ਫਿਗਰ ਹੈ, ਉਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਹੈ। ਔਰ ਉਸ ਘਪਲਾ ਜਿਹੜਾ ਆ ਉਹ ਕਿਹੜੇ ਸਿਆਸੀ ਲੀਡਰ ਦੀ ਸ਼ਹਿ ਤੇ ਹੋਇਆ, ਕਿਹਨੇ ਉਸ ਸਰਪੰਚ ਨੂੰ ਇੰਨੀ ਸ਼ਹਿ ਦਿੱਤੀ ਕਿ ਉਹ ਐਡਾ ਵੱਡਾ ਘਪਲਾ ਕਰ ਲਵੇ, ਕਿਹਦੇ ਨਾਲ ਹਿੱਸਾ ਪੱਤੀ ਸੀਗੀ ਉਸ ਸਰਪੰਚ ਦੀ, ਕਿਹੜਾ ਕਿਹੜਾ ਮਹਿਕਮੇ ਦਾ ਬੰਦਾ ਮਿਲਿਆ ਸੀ, ਕਿਹੜਾ ਕਿਹੜਾ ਸਿਆਸੀ ਜਿਹੜਾ ਮੌਜੂਦਾ ਜਿਹੜੇ ਇੱਥੋਂ ਦੇ ਵਿਧਾਇਕ ਨੇ ਜਾਂ ਮੰਤਰੀ ਨੇ ਇਸ ਸਰਕਾਰ ਦੇ, ਕਿਹੜੇ ਕਿਹੜੇ ਉਸ ਸਰਪੰਚ ਦੇ ਟੱਚ ਦੇ ਵਿੱਚ ਸੀਗੇ ਜਾਂ ਉਹਦੇ ਨਾਲ ਘਿਓ ਖਿਚੜੀ ਸੀ ਕਿ ਐਡਾ ਵੱਡਾ ਘਪਲਾ ਕਰਨ ਦਾ ਉਹਦਾ ਜਿਹੜਾ ਹੈਗਾ ਆ ਉਹਦੀ ਹਿੰਮਤ ਹੋਈ ਔਰ ਕਿਹਦੇ ਨਾਲ ਉਹਨੇ ਹਿੱਸਾ ਪੱਤੀ ਵੰਡੀ ਜੇ ਘਪਲਾ ਹੋਇਆ ਤਾਂ। ਸੋ ਇਸ ਕਰਕੇ ਇਹ 70 ਕਰੋੜੀ ਘਪਲੇ ਦਾ ਅੱਜ ਮੈਂ ਤੁਹਾਨੂੰ ਦੱਸਿਆ ਆ, ਇਹਦਾ ਪਰਦਾ ਫਾਸ਼ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਤਕਰੀਬਨ ਤੁਸੀਂ ਜੇ ਬੈਂਕ ਵਾਲਿਆਂ ਨੂੰ ਪੁੱਛ ਲਓਗੇ ਜਾਂ ਮਹਿਕਮੇ ਵਾਲਿਆਂ ਨੂੰ ਪੁੱਛ ਲਓਗੇ, ਪਤਾ ਲੱਗੂਗਾ ਕਿ 70 ਕਰੋੜ ਦੇ ਵਿੱਚੋਂ 70 ਕਰੋੜ ਉੱਡ ਗਿਆ ਜਾਂ ਕੋਈ ਘੱਟ ਹੈ।
ਸੋ ਇਸ ਕਰਕੇ ਅਸੀਂ ਸਿਰਫ ਇਹ ਦੱਸਣਾ ਚਾਹੁੰਦੇ ਹਾਂ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਜੋ ਬਾਹਰ ਖਬਰ ਆ ਰਹੀ ਹੈ ਕਿ ਘਪਲਾ ਹੋਇਆ ਹੈ, ਜਿਹਦੇ ਚੋਂ ਸਿਰਫ 5 ਲੱਖ ਰੁਪਏ ਦੀ FIR ਹੋਈ ਹੈ। ਮੈਂ ਜਿੱਥੇ ਇਸ ਗੱਲ ਦੀ ਇੱਕ ਹਾਈ ਲੈਵਲ ਇਨਕੁਆਇਰੀ ਦੀ ਮੰਗ ਕਰਦਾ ਆ, ਉੱਥੇ ਜਿਹੜੀਆਂ ਵੱਡੀਆਂ ਮੱਛੀਆਂ ਨਾਲ ਰਲੀਆਂ ਹੋਈਆਂ ਨੇ, ਜਿਨ੍ਹਾਂ ਦਾ ਸਿਆਸੀ ਉਹਨਾਂ ਦੇ ਉੱਤੇ ਛਤਰ ਛਾਇਆ ਸੀ, ਉਹਨਾਂ ਨੂੰ ਵੀ ਅੱਜ ਨੰਗਿਆਂ ਕਰਨ ਦੀ ਲੋੜ ਹੈ। ਮੈਂ ਸਰਕਾਰ ਨੂੰ ਚਾਹਾਂਗਾ ਕਿ ਅੱਜ ਜਿਨ੍ਹਾਂ ਨੇ ਜਿਹੜੇ ਕਰਪਸ਼ਨ ਦੇ ਖਿਲਾਫ ਜਾਂ ਉਹਦੇ ਖਿਲਾਫ ਜਿਹੜੀ ਉਹ ਗੱਲ ਕਰਦੇ ਨੇ, ਹੁਣ ਪਤਾ ਲੱਗ ਜੂਗਾ ਕਿ ਵਜ਼ੀਰਾਬਾਦ ਦਾ ਜੋ ਕੁਝ ਹੋਇਆ ਆ, ਉਹਦੇ ਵਿੱਚ ਜਿਹੜੇ ਵੀ ਲੋਕ ਉਸ ਸਰਪੰਚ ਪੰਚਾਇਤ ਦੇ ਨਾਲ ਇਨਵੋਲਵ ਸੀ, ਉਹਨਾਂ ਤੇ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ ਇਸ ਬਦਲਾਅ ਦੀ ਸਰਕਾਰ ਵੱਲੋਂ।
ਕਰਪਸ਼ਨ ਹੋ ਗਈ, ਉਹ ਬਰਦਾਸ਼ਤ ਨਹੀਂ। ਮੈਨੂੰ ਸਾਡੇ ਜਿਹੜੇ BDPO Sirhind ਹੈ, ਉਹ 3 ਤਰੀਕ ਨੂੰ ਮਿਲੇ ਤੇ ਮੈਨੂੰ ਕਹਿਣ ਲੱਗੇ ਕਿ MLA ਸਾਹਿਬ ਵੀ ਅਰਜੈਂਟ ਮਿਲਣਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਓ। ਤੇ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜੋ ਤਹੱਈਆ ਸਾਡਾ ਲੋਕਾਂ ਨਾਲ ਕਿ ਅਸੀਂ ਕਰਪਸ਼ਨ ਬਰਦਾਸ਼ਤ ਨਹੀਂ ਕਰਨੀ। ਮੈਂ ਆਪਣੇ ਵੱਲੋਂ ਕੰਪਲੇਂਟ ਜਦੇ DC ਸਾਹਿਬ, SSP ਸਾਹਿਬ ਨੂੰ ਦਈ ਆ। ਦੇਖੋ, ਸਭ ਤੋਂ ਪਹਿਲਾਂ ਮੇਰੀਆਂ ਕੰਪਲੇਂਟਾਂ, ਇਹ ਨੰਬਰ ਵੀ ਲੱਗੇ ਆ ਕਿ ਸਾਨੂੰ ਇੰਟੀਮੇਸ਼ਨ ਹੋਈ ਹੈ ਸਿਰਫ ਇੰਨੀ ਕੁ ਵੀ ਉੱਥੇ ਕੋਈ ਘਪਲਾ ਹੋਇਆ ਤੇ ਉਹਦੀ ਥੋਰੋਲੀ ਇਨਕੁਆਇਰੀ ਕੀਤੀ ਜਾਵੇ। ਤੇ ਉਹਨਾਂ ਨੇ ਜਦੇ ਥੋਰੋਲੀ ਜਿਹੜੀ ਇਨਕੁਆਇਰੀ ਚੱਲ ਰਹੀ।